ਅਬਰ ਰਾਜਾ ਰਾਜ ਨੇ ਕਰ ਲਿਆ ਦੂਜੇ ਨਿਹੰਗ ਸਿੰਘ ਦਾ ਚੈਲੰਜ ਕਬੂਰ ਕੈਮਰੇ ਸਾਹਮਣੇ ਰੱਖ ਦਿੱਤੇ ਸਬੂਤ ਕਹਿੰਦਾ ਆ ਚੱਕ ਹੁਣ ਤੇਰੇ ਕਾਲੇ ਕਾਰਨਾਮੇ ਆਖਰ ਕਿਸ ਦੇ ਸਬੂਤ ਨੇ ਦਰਸਲ ਭਾਬੀ ਕਮਲ ਕੌਰ ਦੇ ਕਤਲ ਮਾਮਲੇ ਤੋਂ ਬਾਅਦ ਅਮਰਤਪਾਲ ਸਿੰਘ ਮੈਰੋ ਦੇ ਵੱਲੋਂ ਹੋਰ ਯੂਟਿਊਬਰਾਂ ਨੂੰ ਸੋਸ਼ਲ ਮੀਡੀਆ ਸਟਾਰਾਂ ਨੂੰ ਇਨਫਲੂਐਂਸਰਾਂ ਨੂੰ ਧਮਕੀ ਦਿੱਤੀ ਆ ਕਿ ਮੈਂ ਪੰਜ ਸੱਤ ਰੇਡ ਕੇ ਜਾਊਂਗਾ ਨਹੀਂ ਤਾਂ ਸੁਧਰ ਜੋ ਤਾਂ ਫਿਰ ਉਸ ਧਮਕੀ ਤੋਂ ਬਾਅਦ ਇੱਕ ਨਿਹੰਗ ਸਿੰਘ ਬਾਬਾ ਰਸੂਲਪੁਰ ਜਿਸ ਨੂੰ ਕਿਹਾ ਜਾਂਦਾ ਉਹ ਸਾਹਮਣੇ ਆਇਆ ਕਹਿੰਦਾ ਧਮਕੀਆਂ ਦੇਣ ਜਿਸ ਨੂੰ ਕਿ ਧਮਕੀਆਂ ਮਿਲ ਰਹੀਆਂ ਨੇ ਕਹਿੰਦੇ ਉਹ ਮੇਰੇ ਨਾਲ ਸੰਪਰਕ ਕਰਨ ਰਸੂਲਪੁਰ ਦੇ ਵੱਲੋਂ ਕਿਹਾ ਗਿਆ ਤੇ ਨਾਲ ਹੀ ਕਿਹਾ ਕਿ ਮੈਂ ਸਾਸਤਰਾਂ ਮੇਰੇ ਦੇ ਉੱਤੇ ਕੋਈ ਅਲੀਗੇਸ਼ਨ ਨਹੀਂ ਆ ਮੇਰੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਆ ਕਿਸੇ ਥਾਣੇ ਦੇ ਵਿੱਚ ਤਾਂ ਚੈਲੰਜ ਕੀਤਾ ਸੀ ਨਿਹੰਗ ਸਿੰਘਾਂ ਨੂੰ ਰਾਜਾ ਰਾਜ ਬਾਬਾ ਨੂੰ ਚੈਲੰਜ ਕੀਤਾ ਸੀ ਤਾਂ ਉਹਨਾਂ ਦੇ ਵੱਲੋਂ ਚੈਲੰਜ ਕਬੂਲ ਕਰ ਲਿਆ ਸੀ ਚੈਲੰਜ ਕਬੂਲ ਕਰਕੇ ਹੁਣ ਐਫਆਈਆਰ ਕੱਢ ਕੇ ਲਿਆਂਦੀ ਕਹਿੰਦਾ ਆ ਚੱਕ ਫਿਰ ਐਫਆਈਆਰ ਤੋਂ ਕਹਿੰਦਾ ਸੀ ਕਿ ਮੇਰੇ ਖਿਲਾਫ ਐਫਆਈਆਰ ਨਹੀਂ ਹੈ ਹੁਣ ਆ ਚੱਕ ਐਫਆਈਆਰ ਵੀ ਬਲਤਕਾਰਦੀ ਹੈ ਤਾਂ ਸਬੂਤ ਸਾਹਮਣੇ ਪੇਸ਼ ਕਰ ਦਿੱਤੇ ਬਾਬਰ ਰਾਜਾ ਰਾਜ ਦੇ ਵੱਲੋਂ ਕਿ ਕੁਝ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਰੂਰ ਕਾਲਾਤਾ ਸਨ ਆਪਾਂ ਦਾ ਪਤਾ ਵੀ ਕੰਮ ਕਰਨ ਨੂੰ ਜਿਹੜਾ ਬੇਸ ਹੋਣਾਗਾ ਦਾ ਜਿਹੜਾ ਲੋਕਾਂ ਨੂੰ ਚਾਹੀਦਾ ਲਗਾਤਾਰ ਚੱਲ ਰਿਹਾ ਕੱਟ ਕੇ ਆਦੇ ਰਿਹਾ ਬਹੁਤ ਹੁਣ ਕਈ ਦਿਨਾਂ ਤੋਂ ਜਿਹੜਾ ਆਈਮਰਪਾਲ ਸਿੰਘ ਦੇ ਸੰਬੰਧ ਦੇ ਜਿਹੜਾ ਉਹਨਾਂ ਨੇ ਉਤੰਨ ਜਨਮ ਵਾਲਾ ਕਤਲ ਕੀਤਾ ਉਹਦਾ ਬਹੁਤ ਰੌਲਾ ਪੈ ਰਿਹਾ ਬਹੁਤ ਸਾਰੇ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਨੇ ਉਹ ਨਹੀਂ ਨਾ ਕੋਈ ਕੋਈ ਕੁਝ ਜਿਹੜੇ ਮਸਕਰਤਾ ਅਸਲੀਂ ਕਾਹਦਾ ਸਾਥ ਦੇ ਰਹੇ ਨੇ ਉਹ ਸਾਰਿਆਂ ਨੂੰ ਪਤਾ ਇੱਕ ਠੌਂਗੀ ਬਾਬਾ ਜਿਹੜਾ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਜਿਹਨੂੰ ਰਸੂਲਪੁਰ ਵਾਲਾ ਕਹਿੰਦੇ ਨੇ ਬਾਬਾ ਤਾਂ ਨਹੀਂ ਕਹਿ ਸਕਦੇ ਉਹ ਬਲਾਤਕਾਰ ਹੀ ਆ ਉਹਨੇ ਇੱਕ ਵੀਡੀਓ ਪਾਈਆ ਮੇਰੇ ਉੱਤੇ ਕਹਿੰਦਾ ਕੋਈ ਵੀ ਮੇਰੇ ਪਰਿਵਾਰ 'ਚ ਜੇ ਕੋਈ ਕੰਮ ਹੋਵੇ ਕੋਈ ਕਾਟ ਕੇ ਐਫ ਆਰ ਦਖਾ ਦੇ ਜਾ ਕਿ ਸੇ ਥਾਣੇ ਦੇ ਵਿੱਚ ਉਹ ਦੱਸੇ ਕਿੱਥੇ ਦਾ ਸਾਹ ਸੰਗ ਦੀ ਜਿਹੜਾ ਉਹਨੇ ਚੈਲੰਜ ਕੀਤਾ ਅਸੀਂ ਉਹਦਾ ਚੈਲੰਜ ਕਬੂਲ ਕਰਦੇ ਹੋਏ ਅਸਬੂਤ ਹਰਜੀਤ ਤੂੰ ਕਿਹਾ ਸੀ ਵੀ ਦਿਖਾ ਆ ਐਫ ਆਈ ਆਰ ਦਰਜਾ ਹੈ ਆ ਜਿਹੜੀ ਐਫ ਆਈ ਆਰ ਦਰਜਾ ਤੇਰੀ ਬਲਾਕਕਾਰ ਦੀ ਇਹ ਗਵਾਹੀ ਭਰਦੀ ਆ ਇਹ ਹੈਗੀ ਜਿਹੜੀ ਹੈਗੀ ਆਪੀ ਆਪੀ ਸੀ 1260 ਇਹਦਾ ਨੰਬਰ ਹੈ ਇਹ ਤਨਖਾਸ਼ 75 ਬਿਰੇਟ ਲੱਗੀ ਹੋਈ ਹੈ ਧਾਰਾ 13 4 2021 ਦਾ ਸਮਾਂ ਜਦੋਂ ਇਹ ਰਿਪੋਰਟ ਦਰਜ ਹੋਈ ਤੇ ਨਵੇਂੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ ਜਿਹੜਾ ਖਾਣਾ ਸਾਰੰਗਪੁਰ ਚੰਡੀਗੜ੍ਹ ਦਾ ਖਾਣਾ ਹੈ ਉਹਦੇ ਵਿੱਚ ਆਹ ਜਿਹੜੇ ਜੇ ਦਰਜ ਹੋਈ ਆਰ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ ਖਾਣਾ ਪ੍ਰਭਾਵੀ ਦਸਤਖਤ ਕੀਤੇ ਹੋਏ ਨੇ ਉਸੀਂ ਦੇਖ ਸਕਦੇ ਹਾਂ ਝੂਠੀ ਰਿਪੋਰਟ ਨਹੀਂ ਹੈਗੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਇਹ ਰਿਪੋਰਟ 2021 ਦੇ ਉੱਤੇ ਇਹਦੇ ਤੱਕ ਹੋਈ ਇਹਦੇ ਖਿਲਾਫ ਕਾਰ ਦੀ ਪਰ ਇਹਦਾ ਇਹ ਬਲਾਾਲਾ ਆਰਐਸਐਸ ਦਾ ਬੀਜੇਪੀ ਦਾ ਇਹਨੇ ਆਪਣੇ ਰਸੂਲ ਕਰਕੇ ਜਿਹੜੀ ਉਹ ਜਿਹੜਾ ਹੈਗਾ ਇਹ ਤੇ ਸਰਫਾ ਦਫਾ ਕਰਾਤਾ ਪਰ ਉਹ ਨਿਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਨਰਿੰਦਰ ਕੌਰ ਵਰਸਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਐ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੋਸ਼ਨ ਕੁਮਾਰ ਜਾਦਵ ਜੰਗੂ ਜੰਗੂਈ ਸੀ ਮੱਥੇ ਤੇ ਇਹ ਚੰਡੀਗੜ੍ਹ ਦੇ ਵਿੱਚ 47 ਦੇ ਵਿੱਚ ਆ ਉੱਥੇ ਇਹਦਾ ਕੇਸ ਚੱਲਦਾ ਹੁਣ ਕਹਿੰਦਾ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰਾ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਮੂਚੇ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੇ ਸਾਰੇ ਜੁੰਡਲੀ ਆ ਜਿਹੜੀ ਨਾ ਥੋੜੀ ਇਸੇ ਕੰਮਾਂ ਤੇ ਆ ਉਹ ਜੇੜ ਵੀ ਕੱਟ ਗਿਆ ਤੇਰਾ ਕੀ ਆਦਾ ਨਾ ਜਲੋਕਾ ਗੌਰਵ ਜਲੋਕਾ ਜਿਹੜਾ ਤੇਰਾ ਉਹ ਬੰਦਾ ਦਾ ਮੈਨੇਜਰ ਆ ਉਹ ਵੀ ਉਹਦੀ ਵੀ ਰਿਪੋਰਟ ਹੈ ਇਹ ਉਹ ਵੀ ਜੇੜ ਕੱਟ ਗਿਆ ਹੋਇਆ ਤੇ ਤੁਸੀਂ ਸਾਰੇ ਇਸੇ ਕੰਮ ਤੇ ਲੱਗੇ ਹੋਏ ਆ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹਣਾ ਸੰਗਤ ਜੀ ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲ 11 ਤਰੀਕ ਆ ਇਹਦੇ ਸਰਕਾਰੀ ਵਕੀਰ ਪੁੱਟ ਰਹੇ ਨੇ ਦੇ ਵੱਲੋਂ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹਣਾ ਲਾਈਬ ਵੀ ਹਰਜੀਤ ਸਿਆਣ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਇਹ 376 ਵਜੀ ਹੋਈ ਆ ਇਹ ਤੇਰੀ ਐਫ ਆਈ ਆਰ ਦੀ ਕਾਪੀ ਆ ਤੇਰੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਵੀ ਨਿਰੰਦਰ ਮੋਤੀ ਦੀ ਆ ਜਿਹੜਾ ਅ ਇੱਥੇ ਧਰਮਤਮਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਝੂਠੀਆਂ ਨਹੀਂ ਹੈਗੀਆਂ ਤੂੰ ਕਹਿੰਦਾ ਜਿਹੜਾ ਹੁਣ ਦੱਸ ਮੈਂ ਫੈਸਲਾ ਕਰੀਦਾ ਮੈਂ ਸੰਗਤ ਨੂੰ ਸਹੂਲਤ ਦਿੰਦੀ ਸੀ ਮੈਂ ਦੇ ਤੇ ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹ ਚੈਲੰਜ ਕੀਤਾ ਸੀ ਮੈਂ ਸਾਰਾ ਪ੍ਰੂਫ ਕੱਢ ਕੇ ਫੇਰ ਲੈ ਕੇ ਆਇਆ ਇਹ ਕਿੱਥੇ ਉਹਦੇ ਥਾਣੇ ਦੇ ਵਿੱਚ ਰਿਪੋਰਟ ਹੋਈ ਆ ਕਿੱਥੇ ਇਹਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜਡਿਸ਼ੀਅਨ ਕੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਕਹਿਦੀ ਅੱਜ ਹੀ ਨਰਿੰਦਰ ਕੌਰ ਦੇ ਸਾਹਮਣੇ ਤੱਕ ਰੂਗੀ ਤੇ ਮੈਂ ਕਹਿਣਾ ਚਾਹਣਾ ਹੈ ਤੂੰ ਕਿਹਾ ਬਿਨ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਹ ਸਾਰਦੇ ਨੂੰ ਇਨਸਾਫ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਣੇ ਦਲਾਲ ਕੀ ਕਰਕੇ ਜਿਹੜਾ ਕੇਸ ਇਹ ਰਖਾ ਦਫਾ ਹੋ ਗਿਆ ਦੁਬਾਰਾ ਫਿਰ ਤੇ ਕੋਰਟ ਨੇ ਖੋਲ ਲਿਆ ਤੇ ਚੱਲਦਾ ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਹੁਣ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁਟੀਆਂ ਜਿਹਨੀਆਂ ਇਹਦੇ ਪੈਂਦੀਆਂ ਨੇ ਉਹਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਦੀ ਮੈਂ ਇਹ ਨਾਲ ਹੈਰੰਦਾਨੀ ਚਾਹੁੰਦਾ ਸੀ ਮੈਂ ਇਹ ਜਿਹੜਾ ਬਲਾਤਕਾਰ ਇਹ ਦਗਣ ਦੱਲਾਣਾ ਮੈਂ ਇਹਦੇ ਨਾਲ ਉਜੜਾ ਨਹੀਂ ਚਾਹੁੰਦਾ ਮੇਰੀ ਇਧਰ ਕੋਈ ਨਿੱਜੀ ਰੰਜਸ਼ ਨਹੀਂ ਹੈਗੀ ਕੋਈ ਆ ਜੈਦਾ ਦਾ ਰੋੜਾ ਨਹੀਂ ਕੋਈ ਪੈਸੇ ਟੱਕੇ ਦਾ ਨਹੀਂ ਸਿਰਫ ਰੋਲਾ ਹੈਗਾ ਬਾਣੇ ਦਾ ਇਹਨੇ ਗੁਰੂ ਪਾਤਸ਼ਾਹ ਮਹਾਰਾਜ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਦਾ ਨਿਹੰਗ ਸਿੰਘਾਂ ਨੂੰ ਜੇ ਝਾਲੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਬੁੱਢੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘ ਆ ਮੇਰੇ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਹੈ ਜੀਰਾ ਉਹਨਾਂ ਨੇ ਪਰਵਿੜ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਹ ਕਿਸੇ ਦਲ ਦਾ ਨਹੀਂ ਹੈਗਾ ਇਹ ਆਪ ਜਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਤੇ ਮੈਂ ਤਾਂ ਸੰਗਤਿਆ ਸਾਰੇ ਸਬੂਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਹਰਜੀਤ ਸਿੰਘ ਜਿੱਤ ਹੈ ਹੁਣ ਕੋਈ ਵੀਡੀਓ ਪਾਈਆ ਚੈਲੰਜ ਕੀਤਾ ਬਖਸ਼ਾਂਗੇ ਨਹੀਂ ਤੇ ਮੈਂ ਤੈਨੂੰ ਕਹਿਣਾ ਚਾਹਣਾ ਜੇ ਤੈਨੂੰ ਜਾਦੇ ਤੂੰ ਨੇ ਲੜਦੇ ਨੇ ਤੇਰੇ ਨਾ ਬੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਜੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ ਨਹੀਂ ਤੇਰੀ ਆਦਾ ਭੋਗ ਪਾਈ ਦੇਣਾ ਫਿਰ ਫਿਰ ਤੂੰ ਕਹਿੰਗਾ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜਾ ਸਭ ਕੁਝ ਪਿਆ ਕਰ ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਰਹੂੰਗਾ ਜੇ ਤੈਨੂੰ ਇੰਨੇ ਜਾ ਹੋਣਾ ਵੀ ਆ ਬੰਨ ਰਹਿਣਾ ਤੱਕ ਭਾਰਤ ਮੈਂ ਕਿਸੇ ਦੇ ਖਿਲਾਫ ਨਹੀਂ ਜਾਂਦਾ ਪੰਛ ਦੀ ਸੇਵਾ ਕਰਦਾ ਪੰਛ ਜਾਣਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਰ ਤੋ ਫੜ ਲਿਆ ਕਰੋ ਪੜਦਾ ਹੁਣ ਤੂੰ ਨਾਉਂਦਾ ਕਈ ਕਈ ਦਿਨ ਹੈ ਨਹੀਂ ਇੰਗਰ ਸੌਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤੈਂ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ ਤਹਾਨਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਖਦਾ ਬਿਹੰਗ ਸਿੰਘ ਵਾਲਾ ਪਾਇਆ ਤੂੰ ਸਾਥ ਬਣਿਆ ਰਹਿ ਤੂੰ ਢੰਗ ਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਤ ਪੂਜ ਤੂੰ ਉਹਨਾਂ ਦੇ शिवलिंग ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉਥੇ ਆਰਤੀਆਂ ਕਰ ਜਾ ਕੇ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਹਾਵਾਗੇ ਨੰਗਾ ਕਰਾਂਗੇ ਤੈਨੂੰ ਪੂਰੇ ਉਹ ਦੁਨੀਆ ਦੇਖੂਗੀ ਜੇ ਮੈਂ ਸਾਹਿਬ ਦੇ ਅੰਬਸ ਨੂੰ ਕਹਿਣਾ ਚਾਹੁੰਦਾ ਜਿਹਨੇ ਇਹ ਮਦਦ ਕਰਨੀਆਂ ਕਰ ਲਿਓ ਸਾਨੂੰ ਕਿਸੇ ਦੀ ਪਰਿਵਾਰ ਨਹੀਂ ਅਸੀਂ ਸੜੀ ਤੇ ਰੱਖਿਆ ਹੋਇਆ ਅਸੀਂ ਪੰਥ ਨੂੰ ਸਮਰਪਤ ਆ ਅਸੀਂ ਪੰਜਾਬ ਨੂੰ ਸਮਰਪਤ ਆ ਅਸੀਂ ਗੁਰੂ ਨੂੰ ਸਮਰਪਤ